ਆਜ਼ਾਦੀ ਦਾ ਜਸ਼ਨ, ਦੇਸ਼ ਅੱਜ ਮਨਾ ਰਿਹਾ 76ਵਾਂ ਗਣਤੰਤਰ ਦਿਵਸ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਲਹਿਰਾਇਆ ਰਾਸ਼ਟਰੀ ਝੰਡਾ। ਪੰਜਾਬ ਦੇ ਵਿੱਚ ਜਲਦੀ ਹੀ ਸ਼ੁਰੂ ਹੋਵੇਗੀ ਏਅਰ ਐਂਬੂਲੈਂਸ, ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਕਿਹਾ ਗਿਆ। ਸੋ ਫਰੀਦਕੋਟ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਰਾਸ਼ਟਰੀ ਝੰਡਾ ਲਹਿਰਾਇਆ।
ਦਿਹਾੜੇ ਤੇ ਜੋ ਪੰਜਾਬ ਸਰਕਾਰ ਨੇ ਬਦਲਾਵ ਦੇ ਤਹਿਤ ਵੱਡੇ ਵੱਡੇ ਕੰਮ ਕੀਤੇ, ਜਿਵੇਂ 50,000 ਨੌਕਰੀ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ ਦਿੱਤੀ, ਸਕੂਲਾਂ ਦਾ ਕਾਇਆਕਲਪ ਕੀਤਾ, ਮੁਹੱਲਾ ਕਲੀਨਿਕ ਬਣਾਏ, ਬੜੀ ਸੜਕ ਸੁਰੱਖਿਆ ਫੋਰਸ ਬਣਾਈ, ਜਿਹੜੇ ਤੁਹਾਡਾ ਜਿਹੜਾ ਟੈਕਸ ਜਿਹੜਾ ਰਜੀਮ ਹੈ ਉਹਨੂੰ ਠੀਕ ਕੀਤਾ। ਸੋ ਇਹਨਾਂ ਦੇ ਨਾਲ ਨਾਲ ਹੀ ਹੁਣ ਅਗਲਾ ਜਿਹੜਾ ਵਿਜ਼ਨ ਇਹ ਦਿੱਤਾ ਸੀ ਕਿ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਕੇ ਪੰਜਾਂ ਤਖਤਾਂ ਦੀ ਜਿਹੜੀ ਹਵਾਈ ਯਾਤਰਾ, ਵੈਸੇ ਤਾਂ ਅਰਵਿੰਦ ਕੇਜਰੀਵਾਲ ਜੀ ਨੇ ਬੜੀ ਕਿਰਪਾ ਕੀਤੀ, ਬੜਾ ਉਹਨਾਂ ਤੋਂ ਪਰਮਾਤਮਾ ਨੇ ਸੇਵਾ ਲਈ ਹੈ ਕਿ ਜਿਹੜੇ ਲੋਕ ਸੋਚ ਹੀ ਨਹੀਂ ਸਕਦੇ ਸੀ ਉਹ ਤੀਰਥਾਂ ਤੇ ਭੇਜੇ ਉਹਨਾਂ ਨੇ, ਤੀਰਥ ਯਾਤਰਾ ਜਿਹੜੀ ਕਰਾਈ ਸਾਡੇ ਬਜ਼ੁਰਗਾਂ ਨੂੰ, ਗਰੀਬਾਂ ਦੇ ਬਜ਼ੁਰਗਾਂ ਨੂੰ। ਤੇ ਮੈਂ ਚਾਹੁੰਦਾ ਵੀ ਹਵਾਈ ਯਾਤਰਾ ਵੀ ਜਿਹੜੀ ਪੰਜਾਂ ਤਖਤਾਂ ਦੀ, ਉਹਦਾ ਵੀ ਇੰਤਜ਼ਾਮ ਕਰਵਾਇਆ ਜਾਵੇ, ਉਹ ਏਅਰ ਟੈਕਸੀ ਦੇ ਰੂਪ ਦੇ ਵਿੱਚ। ਔਰ ਇੱਕ ਏਅਰ ਐਂਬੂਲੈਂਸ ਬਾਰੇ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਾਂਗਾ ਕਿ ਅਸੀਂ ਏਅਰ ਐਂਬੂਲੈਂਸ ਵੀ ਚਲਾਈਏ, ਕਿਉਂਕਿ ਕਈ ਵਾਰੀ ਕੋਈ ਮਰੀਜ਼ ਨੂੰ ਸ਼ਿਫਟ ਕਰਨਾ ਹੁੰਦਾ, ਦਿੱਲੀ ਸ਼ਿਫਟ ਕਰਨਾ ਹੁੰਦਾ, ਸੋ ਉਦੋਂ ਸਾਨੂੰ ਸਹੂਲਤਾਂ ਮਿਲ ਸਕਦੀਆਂ। ਔਰ ਮੈਂ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਗਣਤੰਤਰਤਾ ਦਿਵਸ ਤੇ, ਔਰ ਦੁਨੀਆ ਦਾ ਸਭ ਤੋਂ ਵੱਡਾ ਗਣਤੰਤਰ ਹੈ ਔਰ ਸਭ ਤੋਂ ਪੁਰਾਣਾ ਗਣਤੰਤਰ ਹੈ। ਅਜੇ ਯੂਰਪ ਦੇ ਵਿੱਚ ਲੋਕ ਜੰਗਲੀ ਤਰੀਕਿਆਂ ਨਾਲ ਰਹਿੰਦੇ ਸੀ, ਉਦੋਂ ਵੀ ਇੱਥੇ ਗਣਤੰਤਰ ਸੀ ਵੈਸ਼ਾਲੀ ਦੇ ਵਿੱਚ ਜਿਹੜਾ ਸ਼ੁਰੂ ਹੋਇਆ। ਸੋ ਮੈਂ ਆਪ ਦੇ ਭਾਗਾਂ ਵਾਲਾ ਸਮਝਦਾ, ਮੈਂ ਭਾਰਤ ਵਿੱਚ ਪੈਦਾ ਹੋਇਆ, ਮੈਂ ਪੰਜਾਬ 'ਚ ਪੈਦਾ ਹੋਇਆ ਔਰ ਹੋਰ ਵੀ ਭਾਗਾਂ ਵਾਲਾ, ਮੈਂ ਬਾਬਾ ਫਰੀਦ ਦੀ ਧਰਤੀ ਤੇ ਜਿਹੜਾ ਇਹ ਪੈਦਾ ਹੋਇਆ, ਉਸ ਜ਼ਿਲ੍ਹੇ ਦੇ ਵਿੱਚ ਅੱਜ ਗਣਤੰਤਰ ਦਿਵਸ ਦੇ ਸਮਾਗਮ ਦੀ ਪ੍ਰਧਾਨਗੀ ਕਰਨ ਦਾ ਮੌਕਾ ਮਿਲਿਆ, ਜਿਹੜੇ ਜ਼ਿਲ੍ਹੇ ਨੂੰ ਅਕਾਲ ਪੁਰਖ ਦੀ ਕਿਰਪਾ ਨਾਲ ਮੇਰੇ ਦਾਦਾ ਜੀ ਸਵਰਗੀ ਗਿਆਨੀ ਜੈਲ ਸਿੰਘ ਉਹਨਾਂ ਨੇ ਬਣਾਇਆ ਸੀ। ਸੋ ਬਹੁਤ ਸ਼ੁਕਰਗੁਜ਼ਾਰ ਹਾਂ, ਸਭ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਸਰਕਾਰ ਦਾ ਬੜਾ ਸ਼ੁਕਰਗੁਜ਼ਾਰ, ਸਭ ਦਾ ਤੁਹਾਡਾ।